ਦੀ ਰਿਪੋਰਟ।
ਸ਼੍ਰੀ ਗੰਗਾਨਗਰ ਤੋਂ ਚੱਲ ਕੇ ਸ਼੍ਰੀ ਨੰਦੇੜ ਸਾਹਿਬ ਦਰਮਿਆਨ ਚੱਲਣ ਵਾਲੀ ਰੇਲ ਗੱਡੀ ਬਾਰਾਂ ਹਜ਼ਾਰ ਚਾਰ ਸੌ ਪਚਾਸੀ ਅਪ ਅਤੇ ਬਾਰਾਂ ਹਜ਼ਾਰ ਚਾਰ ਸੌ ਛਿਆਸੀ ਡਾਊਨ ਦਾ Rampura Phul ਵਿਖੇ ਠਹਿਰਾਓ ਦੀ ਮੰਗ ਨੂੰ ਲੈ ਕੇ ਲੋਕਾਂ ਵੱਲੋਂ ਇੱਥੋਂ ਦੇ ਰੇਲਵੇ ਸਟੇਸ਼ਨ ਤੇ ਇੱਕ ਵਾਰ ਫਿਰ ਤਕਰੀਬਨ ਇੱਕ ਘੰਟੇ ਤੱਕ ਚੱਕਾ ਜਾਮ ਕੀਤਾ ਗਿਆ ਅਤੇ ਗੰਗਾਨਗਰ ਨਾਂਦੇੜ ਰੇਲ ਗੱਡੀ ਦਾ ਰਾਮਪੁਰਾ ਸਟੇਸ਼ਨ ਤੇ ਠਹਿਰਾਓ ਕਰਨ ਦੀ ਮੰਗ ਵੀ ਕੀਤੀ ਗਈ।
ਗੰਗਾਨਗਰ ਨਾਂਦੇੜ ਰੇਲ ਗੱਡੀ ਦੇ Rampura Phul ਵਿਖੇ ਠਹਿਰਾਓ ਸੰਬੰਧੀ ਸੱਤ ਜਨਵਰੀ ਨੂੰ ਅੰਦੋਲਨਕਾਰੀਆਂ ਵੱਲੋਂ ਹਰਿਦੁਆਰ ਗੰਗਾਨਗਰ ਰੇਲ ਗੱਡੀ ਦਾ ਘਿਰਾਓ ਕਰਨ ਦੇ ਮਾਮਲੇ ਵਿੱਚ ਰੇਲਵੇ ਵਿਭਾਗ ਵੱਲੋਂ ਸੁਨੀਲ ਬਿੱਟਾ ਸਮੇਤ ਇੱਕ ਦਰਜਨ ਅਣਪਛਾਤੇ ਵਿਅਕਤੀਆਂ ਵਿਰੁੱਧ ਜਬਰੀ ਰੇਲ ਗੱਡੀ ਰੋਕਣ ਦਾ ਮਾਮਲਾ ਦਰਜ ਕੀਤਾ ਜਾ ਚੁੱਕਿਆ ਹੈ। ਵਰਣਨਯੋਗ ਹੈ ਕਿ ਇਨ੍ਹਾਂ ਅੰਦੋਲਨਕਾਰੀਆਂ ਨੇ ਇਨ੍ਹਾਂ ਗੱਡੀਆਂ ਦਾ ਸਟਾਪੇਜ ਨਾ ਹੋਣ ਤੇ ਅੱਜ ਤੋਂ ਰਾਮਪੁਰਾ ਪੁਲ ਵਿਖੇ ਰੇਲਵੇ ਦਾ ਅਣਮਿੱਥੇ ਸਮੇਂ ਲਈ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੋਇਆ ਸੀ, ਪਰ ਰੇਲਵੇ ਦੇ ਸਿਵਲ ਪ੍ਰਸ਼ਾਸਨ ਨੇ ਅੰਦੋਲਨਕਾਰੀਆਂ ਦੇ ਡੀਆਰਐਮ ਰੇਲਵੇ ਨਾਲ ਸੋਲਾਂ ਜਨਵਰੀ ਨੂੰ ਮੀਟਿੰਗ ਕਰਵਾਉਣ ਦਾ ਭਰੋਸਾ ਦਿਵਾ ਕੇ ਇੱਕ ਵਾਰ ਮਾਮਲੇ ਨੂੰ ਫਿਰ ਤੋਂ ਲਟਕਾ ਦਿੱਤਾ ਹੈ। ਉਧਰ ਅੰਦੋਲਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਜਾਂਦੀਆਂ ਤਾਂ ਉਹ ਆਪਣਾ ਸੰਘਰਸ਼ ਹੋਰ ਤਿੱਖਾ ਕਰਨਗੇ। ਨਾਲ ਹੀ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਤਪਾ ਮੰਡੀ ਜਿਹੇ ਛੋਟੇ ਸਟੇਸ਼ਨ ਤੇ ਉਕਤ ਗੱਡੀ ਦਾ ਸਟਾਪੇਜ ਹੋ ਸਕਦਾ ਹੈ ਤਾਂ Rampura Phul ਜਿਹੇ ਵੱਡੇ ਸਟੇਸ਼ਨ ਤੇ ਇਹ ਠਹਿਰਾਅ ਕਿਉਂ ਨਹੀਂ ਕੀਤਾ ਜਾ ਰਿਹਾ।
ਅੱਜ ਜਿਹੜਾ ਨੰਦੇੜ ਸਾਹਿਬ ਨੂੰ ਲੈ ਕੇ, ਸਟਾਪੇਜ ਨੂੰ ਲੈ ਕੇ ਐਡਾ ਵੱਡਾ ਧਰਨਾ ਦਿੱਤਾ ਗਿਆ ਸ਼ਹਿਰ ਨਿਵਾਸੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਤੁਸੀਂ?
ਇਸ ਦੇ ਸੰਬੰਧ 'ਚ ਜਿਸ ਤਰ੍ਹਾਂ ਨੰਦੇੜ ਸਾਹਿਬ ਲਈ ਇਹ ਗੱਡੀ ਚਲਾਈ ਗਈ ਹੈ, Rampura Phul ਇਤਿਹਾਸਕ ਪੱਖੋਂ ਤੇ ਵਪਾਰ ਪੱਖੋਂ ਇੱਕ ਮਸ਼ਹੂਰ ਕਸਬਾ ਹੈ, ਜਿਹੜਾ ਇਸ ਤੋਂ ਪਹਿਲਾਂ ਇਹ ਸਟਾਪੇਜ ਸ਼ੁਰੂ ਤੋਂ ਹੀ ਹੋਣਾ ਚਾਹੀਦਾ ਸੀ, ਪਰ ਇਹ Rampura Phul ਨਿਵਾਸੀਆਂ ਨਾਲ ਸਰਾਸਰ ਜ਼ਿਆਦਤੀ ਕੀਤੀ ਗਈ ਹੈ। ਅਸੀਂ ਮਜਬੂਰ ਹੋ ਕੇ ਸਾਨੂੰ ਇਹ ਅੱਜ ਦਾ ਧਰਨਾ ਲਾਉਣਾ ਪਿਆ, ਕਿਉਂਕਿ ਸ਼ਹਿਰ ਇੱਕ ਮਹੱਤਵਪੂਰਨ ਬਠਿੰਡੇ ਜ਼ਿਲ੍ਹੇ ਦਾ, ਮਾਲਵੇ ਦਾ ਸ਼ਹਿਰ ਹੈ, ਜਿੱਥੇ ਕਿ ਇਸ ਗੱਡੀ ਦਾ ਖੜੇ ਹੋਣਾ ਲਾਜ਼ਮੀ ਹੈ। ਇਸ ਇਲਾਕੇ ਨੂੰ ਬਹੁਤ ਜ਼ਿਆਦਾ ਪਿੰਡ ਪੈਂਦੇ ਆ, ਜਿਹੜਾ ਕਿ ਧਾਰਮਿਕ ਪੱਖੋਂ ਵੀ ਇੱਕ ਅਹਿਮੀਅਤ ਰੱਖਦੇ ਆ। ਇਸ ਲਈ ਇਹ ਧਾਰਮਿਕ ਗੱਡੀ ਦਾ ਇੱਥੇ ਸਟਾਪੇਜ ਕਰਾਉਣ ਲਈ ਅੱਜ ਅਸੀਂ ਜਦੋਜਹਿਦ ਕਰ ਰਹੇ ਹਾਂ।
ਪਿਛਲੇ ਲੰਬੇ ਸਮੇਂ ਤੋਂ ਗੰਗਾਨਗਰ ਨਾਂਦੇੜ ਰੇਲ ਗੱਡੀ ਦੇ ਰਾਮਪੁਰਾ ਵਿਖੇ ਠਹਿਰਾਓ ਸੰਬੰਧੀ ਲਟਕਦੀ ਮੰਗ ਸ਼ਹਿਰ ਵਾਸੀਆਂ ਦੀ ਕਦੋਂ ਪੂਰੀ ਹੁੰਦੀ ਏ, ਇਹ ਤਾਂ ਸਮਾਂ ਹੀ ਦੱਸੇਗਾ। Rampura Phul ਤੋਂ jasvir singh Aulakh ਦੇ ਨਾਲ pothimala halchal ਦੀ ਰਿਪੋਰਟ।